ਲੋ ਜੀ, ਇੱਧਰ ਘਰ ਵਾਸਤੇ ਜਿਵੇਂ ਆਹ ਟੋਕਰੀਆਂ ਹੋ ਗਈਆਂ ਭਾਈ।
ਸੋ ਫਾਈਨਲ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਨਾਨਕਸਰ ਸਾਹਿਬ। ਅਤੇ ਆਪਾਂ ਸਭ ਤੋਂ ਪਹਿਲਾਂ ਆਪਣਾ ਬਾਈਕ ਪਾਰਕਿੰਗ ਲਾਉਣੀ ਹੈ ਜੀ, ਅਤੇ ਪੁੱਛਦੇ ਆਪਾਂ ਕਿੱਧਰ ਲਾਉਣੀ ਆ। ਵੀਰੇ, ਤੁਸੀਂ ਪਾਰਕਿੰਗ ਕਿੱਧਰ ਲਾਉਣੀ ਆ? ਉੱਧਰ ਲਾਉਣੀ ਆ? ਅੱਛਾ, ਉੱਧਰ ਠੀਕ ਆ ਜੀ। ਅਤੇ ਸਾਹਮਣੇ ਡਿਊਟੀ ਆ ਜੀ, ਡਿਊਟੀ ਦੇ ਨਾਲ ਹੀ ਪਾਰਕਿੰਗ ਆ। ਅਤੇ ਪਿਛਲੇ ਪਾਸੇ ਹੈਗੀ ਆ ਜੀ ਗੱਡੀਆਂ ਵਾਸਤੇ ਪਾਰਕਿੰਗ ਬਣੀ ਹੋਈ ਆ, ਅਤੇ ਡਿਊਟੀ ਦੇ ਨਾਲ ਹੀ ਖੱਬੇ ਹੱਥ ਮੋਟਰਸਾਈਕਲਾਂ ਦੀ ਪਾਰਕਿੰਗ ਬਣੀ ਹੋਈ ਹੈ ਜੀ। ਅਤੇ ਬਹੁਤ ਜ਼ਿਆਦਾ ਇਕੱਠ ਹੈ ਭਾਈ, ਮੈਂ ਕਹਿੰਦਾ ਡੇਢ ਘੰਟਾ ਪੂਰਾ ਬਾਈਕ ਮੈਂ ਲੈ ਕੇ ਆਇਆ ਜੀ ਇੱਥੇ ਤੱਕ, ਹੌਲੀ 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 ਹੌਲੀ, ਕਿਉਂਕਿ ਪੈਦਲ ਸੰਗਤ ਬਹੁਤ ਜ਼ਿਆਦਾ ਏ। ਤਿੰਨ ਕਿਲੋਮੀਟਰ ਤਾਂ ਪੈਦਲ ਸੰਗਤ ਜਾ ਰਹੀ ਹੈ। ਹੋ ਜੋ ਭਾਈ ਸਾਈਡ 'ਤੇ ਲੰਘ ਜਾਂਦੋ, ਪਰ ਜਿੱਥੇ ਸੰਗਤ ਖੜ੍ਹਦੀ ਉੱਥੇ ਫਿਰ ਖੜ੍ਹ ਹੀ ਜਾਂਦੀ ਆ, ਅੱਗੇ ਪਿੱਛੇ ਨਹੀਂ ਹੁੰਦੀ ਵੀ ਮੋਟਰਸਾਈਕਲ ਆ ਰਿਹਾ, ਚਲੋ ਆਪਾਂ ਰਸਤਾ ਦੇ ਦਈਏ। ਚਲੋ ਜੀ, ਆਪਾਂ ਇੱਥੋਂ ਮੋਟਰਸਾਈਕਲ ਤੋਂ ਉਤਰ ਕੇ ਫੇਰ ਹੀ ਆਪਾਂ ਜਾਣਾ ਅੱਗੇ। ਉਹਦੇ ਗੁਰੂ ਘਰ ਦੀ ਮਰਿਆਦਾ ਹੈ, ਜਦੋਂ ਵੀ ਮੋਟਰਸਾਈਕਲ ਲੈ ਕੇ ਆਓ, ਅੰਦਰ ਜਾਂ ਬਾਹਰ ਜਾਓ, ਉਤਰ ਕੇ ਜਾਓ। ਅਤੇ ਚਲੋ ਫਿਰ ਜੀ, ਲੈ ਕੇ ਚੱਲਦੇ ਜੀ ਅੰਦਰ, ਫਿਰ ਕਰਾਉਂਦੇ ਤੁਹਾਨੂੰ ਗੁਰੂ ਘਰ ਦੇ ਸਾਰੇ ਦਰਸ਼ਨ। ਉਹ ਬੱਲਾ ਬੱਲਾ, ਇੰਨੇ ਮੋਟਰਸਾਈਕਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਅੱਜ ਦਿਨ ਸਤਾਈ ਤਰੀਕ, ਦਿਨ ਬੁੱਧਵਾਰ, ਤੇ ਅੱਜ ਆਪਾਂ ਆਏ ਹਾਂ ਜੀ ਨਾਨਕਸਰ ਕਲੇਰਾਂ ਜਗਰਾਉਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਹੈ ਜੀ, ਤੇ ਅੱਜ ਨਗਰ ਕੀਰਤਨ ਵੀ ਹੋ ਚੁੱਕਾ ਹੈ ਤੇ ਆਪਾਂ <laughs> ਲੇਟ ਹੋ ਗਏ ਸਵੇਰ ਦਾ, ਤੇ ਹੁਣ ਦੁਪਹਿਰ ਦਾ ਟਾਈਮ ਹੋ ਗਿਆ ਜੀ ਸਾਢੇ ਬਾਰਾਂ ਵਜੇ ਦਾ। ਤੇ ਆਪਾਂ ਆਪਣੀ ਮੋਟਰਸਾਈਕਲ ਲਾਤਾ ਜੀ ਉਹ ਸਾਹਮਣੇ ਪਾਰਕਿੰਗ ਦੇ ਵਿੱਚ। ਤੇ ਪਾਰਕਿੰਗ ਵੈਸੇ ਤੁਸੀਂ ਦੇਖ ਸਕਦੇ ਹੋ ਜੀ, ਸੰਗਤ ਬਹੁਤ ਜ਼ਿਆਦਾ ਆਈ ਹੋਈ ਆ, ਤੇ ਮਸਾਂ ਆਪਾਂ ਨੂੰ ਪਾਰਕਿੰਗ ਮਿਲੀ ਆ ਜੀ। ਤੇ ਮੁੰਡਿਆਂ ਨੂੰ ਆਪਾਂ ਕਹਿ ਕਹੋ ਕੇ ਉਹਨਾਂ ਨੇ ਆਪੇ ਲਵਾ ਦਿੱਤੇ ਇੱਥੇ ਮੋਟਰਸਾਈਕਲ ਆਪਣਾ, ਇਹ ਖੜਿਆ ਹੋਇਆ ਜੀ। ਠੀਕ ਹੈ ਜੀ, ਤੇ ਚਲੋ ਆਪਾਂ ਹੁਣ ਚੱਲਦੇ ਹਾਂ ਜੀ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਗੁਰੂ ਸਾਹਿਬਾਂ ਦੇ। ਤੇ ਬਾਬਾ ਨੰਦ ਸਾਹਿਬ ਜੀ ਨੇ ਇੱਥੇ ਕਈ ਸਾਲ ਤਪ ਕੀਤਾ, ਭਜਨ ਬੰਦਗੀ ਕੀਤੀ, ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਜੀ ਦਰਸ਼ਨ ਕਰਨ ਵਾਸਤੇ। ਤੇ ਚਲੋ ਜੀ, ਫਿਰ ਆਪਾਂ ਹੁਣ ਚੱਲਦੇ ਹਾਂ, ਦਰਸ਼ਨ ਕਰਾਉਂਦੇ ਹਾਂ ਤੁਹਾਨੂੰ।
ਆਹ ਦੇਖ ਲਓ ਭਾਈ ਸੰਗਤ ਦਾ ਇਕੱਠ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਮੋਟਰਸਾਈਕਲ ਗੱਡੀਆਂ ਕਿਵੇਂ ਇੱਥੇ ਆ ਰਹੀਆਂ ਨੇ। ਅਤੇ ਚਲੋ ਹੁਣ ਆਪਾਂ ਡਿਊਟੀ ਬਣੀ ਹੋਈ, ਡਿਊਟੀ ਤੋਂ ਆਪਾਂ ਅੰਦਰ ਜਾਣਾ ਹੈ ਅਤੇ ਜੋੜੇ ਜਮ੍ਹਾਂ ਕਰਾ ਕੇ ਫਿਰ ਆਪਾਂ ਫਿਰ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ।
ਲਓ ਜੀ, ਕਰੋ ਜੀ ਦਰਸ਼ਨ ਸਰੋਵਰ ਦੇ ਨਾਨਕਸਰ। ਦੇਖ ਸਕਦੇ ਹੋ ਜੀ ਸੰਗਤ ਦਾ ਇਕੱਠ। ਆਹ ਪਿੱਛੇ ਵੀ ਦੇਖ ਸਕਦੇ ਹੋ ਜੀ, ਇਕੱਠ ਪੂਰਾ ਆਪਣੇ ਹੈਗਾ ਜੀ। ਲਓ ਜੀ।
ਮਨ ਰਖੀਐ ਦੁਖ ਪਰਹਰ, ਸੁਖ ਘਰ ਲੈ ਜਾਏ, ਦੁਖ ਪਰਹਰ ਸੁਖ ਘਰ ਲੈ ਜਾਏ।
ਖੱਬੇ ਸਾਈਡ ਜਿੱਥੇ ਸੇਵਾਦਾਰ ਖੜ੍ਹੇ ਹੋਏ ਨੇ, ਜਿਹੜਾ ਸੇਵਾਦਾਰ ਜਾ ਰਹੇ ਨੇ, ਅਤੇ ਇੱਥੇ ਬਾਬਾ ਨੰਦ ਸਿੰਘ ਜੀ ਗੁਰੂ ਸਾਹਿਬ ਤੋਂ ਕਾਫੀ ਨੀਚੇ ਬੈਠਦੇ ਹੁੰਦੇ ਸੀ, ਟੋਇਆ ਪੁੱਟ ਕੇ ਬੈਠਦੇ ਹੁੰਦੇ ਸੀ ਅਤੇ ਇੰਨਾ ਸਤਿਕਾਰ ਕਰਦੇ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਅਤੇ ਅੱਜ ਵੀ ਮੌਜੂਦ ਹੈ, ਤੁਸੀਂ ਦਰਸ਼ਨ ਕਰ ਕਰ ਰਹੇ ਹੋ ਜੀ।
ਸੋ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਜੀ, ਤੇ ਦਰਬਾਰ ਸਾਹਿਬ ਦੇ ਨਾਲ ਜਿਹੜਾ ਗੇਟ ਬਣਿਆ ਹੋਇਆ ਜੀ, ਇਹਦੇ ਨਾਲ ਹੀ ਜੀ ਇੱਥੇ ਤੇ ਇੱਧਰ ਦਰਬਾਰ ਸਾਹਿਬ ਬਣਿਆ ਹੋਇਆ ਜੀ। ਤੇ ਇੱਥੇ ਲਿਖਿਆ ਵੀ ਹੋਇਆ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ ਸਰਦਖਾਨਾ। ਪਿਆਰੀ ਸਾਧ ਸੰਗਤ ਜੀ, ਇਸ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ। ਇਸ ਜਗ੍ਹਾ ਤੇ ਬਾਬਾ ਨੰਦ ਸਿੰਘ ਜੀ ਦੁਪਹਿਰ ਵੇਲੇ ਕਥਾ ਸੁਣਾਇਆ ਕਰਦੇ ਸਨ। ਉਸ ਵੇਲੇ ਬਿਜਲੀ ਨਹੀਂ ਹੁੰਦੀ ਸੀ, ਜਿਸ ਤਰ੍ਹਾਂ ਅੱਜ ਕੱਲ੍ਹ ਕੁੱਲ ਉਸ ਵੇਲੇ ਬਿਜਲੀ ਨਹੀਂ ਹੁੰਦੀ ਸੀ, ਜਿਸ ਤਰ੍ਹਾਂ ਅੱਜ ਕੱਲ੍ਹ ਕੂਲਰ ਵਿੱਚ ਘਾਹ ਹੁੰਦਾ ਹੈ, ਉਸ 'ਤੇ ਪਾਣੀ ਪੈਂਦਾ ਹੈ ਅਤੇ ਹਵਾ ਠੰਡੀ ਆਉਂਦੀ ਹੈ। ਇਸ ਤਰ੍ਹਾਂ ਉਸ ਸਮੇਂ ਜੋ ਆਹਾਂ ਦੇ ਫੜਕੇ ਬਣਾ ਕੇ ਪਾਸਿਆਂ ਦੇ ਖੜ੍ਹੇ ਕੀਤੇ ਜਾਂਦੇ ਸਨ ਅਤੇ ਉਸ ਉੱਪਰ ਪਾਣੀ ਪਾਇਆ ਜਾਂਦਾ ਸੀ ਕਿ ਹਵਾ ਠੰਡੀ ਆਵੇ, ਕਿ ਇਸ ਲਈ ਇਸ ਅਸਥਾਨ ਦਾ ਨਾਂ ਸਰਦਖਾਨਾ ਹੈ, ਭਾਵ ਕਿ ਠੰਡਾ ਕਮਰਾ। ਚਲੋ ਦੇਖਦੇ ਹਾਂ ਜੀ।
ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੀ ਵੀ ਕਿੰਨਾ ਇਕੱਠ ਹੈ ਜੀ। ਲੋ ਜੀ, ਆਪਾਂ ਨੂੰ ਇਹ ਬੱਚੇ ਮਿਲੇ ਹੋਏ ਨੇ। ਕੀ ਹਾਲ ਚਾਲ ਹੈ?
ਵਧੀਆ।
ਕਿਹੜੇ ਪਿੰਡੋਂ ਆਇਆ?
ਜਨੇਤਪੁਰ।
ਕਿੱਥੋਂ?
ਜਨੇਤਪੁਰ।
ਜਨੇਤਪੁਰ ਤੋਂ। ਠੀਕ ਆ। ਇਕੱਠ ਕਿਵੇਂ ਆ? ਬਹੁਤ ਇਕੱਠ ਹੈ ਨਾ। ਤੇ ਇੱਧਰ ਵੀ ਆਇਆ। ਤੇਰਾ ਕੀ ਨਾਮ ਆ?
ਹਰਿੰਦਰ।
ਕੀ ਆ?
ਹਰਿੰਦਰ।
ਨਰਿੰਦਰ?
ਹਰਿੰਦਰ।
ਹਰਿੰਦਰ ਹੈ। ਕਿੱਥੋਂ, ਕਿਹੜੇ ਪਿੰਡ ਤੋਂ?
ਜਨੇਤਪੁਰੇ।
ਜਨੇਤਪੁਰ ਤੋਂ ਹੀ। ਠੀਕ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਇਕੱਠ ਪੂਰਾ ਜੀ। ਘਬਰਾਹਟ ਜਿਹੀ ਹੋਣ ਲੱਗੀ, ਆਪਾਂ ਸਾਈਡ ਜਾ ਕੇ ਬਹਿ ਗਏ ਭਾਈ। ਤੇ ਉਹ ਸਾਹਮਣੇ ਸੱਚਖੰਡ ਹੈ ਜੀ, ਤੇ ਇੱਥੇ ਲਿਖਿਆ ਵੀ ਹੋਇਆ ਜਿਨ੍ਹਾਂ ਸੰਗਤਾਂ ਨੇ ਪਾਠ ਕਰਨਾ ਉਹੀ ਅੰਦਰ ਜਾ ਸਕਦੇ ਨੇ। ਸੱਚਖੰਡ ਹੈ ਜੀ, ਤੇ ਅੰਦਰ ਫੋਟੋ ਖਿੱਚਣਾ ਅਲਾਊਡ ਨਹੀਂ ਹੈ ਜੀ। ਤੇ ਆਪਾਂ ਬਾਹਰੋਂ ਬਾਹਰ ਹੀ ਵੀਡੀਓ ਫੋਟੋ ਬਣਾ ਰਹੇ ਹਾਂ ਜੀ, ਤੇ ਜਿੰਨਾ ਹੋ ਸਕਦਾ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਗੁਰੂ ਘਰ ਦੇ। ਜਿਸ ਅਸਥਾਨ ਦਰਸ਼ਨ ਕਰ ਰਹੇ ਹੋ ਜੀ, ਇੱਥੇ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਦੇ ਪਾਠ ਨਿਰੰਤਰ ਚੱਲਦੇ ਰਹਿੰਦੇ ਹਨ, ਹਰ ਰੋਜ਼ ਦੋ ਸੌ ਤਿੰਨ ਸੌ। ਆਪਾਂ ਦਰਸ਼ਨ ਕਰ ਰਹੇ ਹਾਂ ਜੀ, ਤੇ ਹੁਣ ਆਪਾਂ ਚੱਲਦੇ ਹਾਂ ਮਾਰਕੀਟ ਬਾਹਰ ਵੱਲ ਨੂੰ, ਤੇ ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ, ਦਿਖਾਉਂਦੇ ਹਾਂ ਜੀ ਇੱਧਰ ਸ਼ੋਪ ਵਗੈਰਾ। ਚਲੋ ਚੱਲਦੇ ਹਾਂ ਜੀ। ਬਹੁਤ ਇਕੱਠ ਹੈ ਜੀ, ਬਹੁਤ ਗਰਮੀ ਹੈ ਜੀ, ਧੱਕਾ ਪੈਂਦਾ ਪੂਰਾ।
ਇੱਕ ਵਾਰ ਖਾ ਲੈਂਦੇ ਕੋਈ ਨਾ।
ਲੋ ਜੀ, ਆਪਾਂ ਕਰ ਰਹੇ ਹਾਂ ਜੀ ਦਰਸ਼ਨ, ਤੇ ਚਲੋ ਹੁਣ ਉੱਧਰ ਦਿਖਾਉਂਦੇ ਹਾਂ ਜੀ ਤੁਹਾਨੂੰ। ਬਹੁਤ ਇਕੱਠ ਹੈ ਜੀ ਬਾਈ, ਧੱਕੇ ਦੇ ਧੱਕਾ ਪੈਂਦਾ ਜੀ, ਧੱਕੇ ਦੇ ਧੱਕੇ ਇੱਥੇ। ਹਾਂਜੀ ਹਾਂਜੀ ਹਾਂਜੀ। sikhrider. ਠੀਕ ਆ ਬਈ। ਹਾਂਜੀ। ਲੋ ਜੀ, ਆ ਵੀਰ ਛੋਟਾ ਵੀਰ ਮਿਲਿਆ ਆਪਾਂ ਨੂੰ। ਹਾਂਜੀ, ਕਿਹੜੇ ਪਿੰਡ ਤੋਂ?
ਫਰਾ ਦਿੱਲੀ ਤੋਂ ਹੀ ਆਏ ਮੈਂ।
ਦਿੱਲੀ ਤੋਂ? ਵਾਹ ਜੀ ਵਾਹ, ਨੇੜੇ ਤੇੜੇ ਨਹੀਂ, ਸਿੱਧਾ ਦਿੱਲੀ ਤੋਂ ਹੈ। ਇੱਥੇ ਕਿੱਦਾਂ ਦਰਸ਼ਨ ਕਰਨ ਵਾਸਤੇ?
ਇੱਥੇ ਹੀ ਦਰਸ਼ਨ ਕਰਨ ਆਏ ਸੀਗੇ।
ਇੱਥੇ ਪਿੰਡ 'ਚ ਰਹਿੰਦੇ ਹੋ ਜਾਂ ਦਿੱਲੀ ਤੋਂ ਆਏ?
ਦਿੱਲੀ ਤੋਂ ਹੀ ਆ ਜੀ ਇੱਥੇ।
ਦਿੱਲੀ ਤੋਂ ਆਏ ਤੁਸੀਂ ਹੈਂ? ਠੀਕ ਆ ਠੀਕ ਆ।
ਅਸੀਂ ਹਰ ਸਾਲ ਆਈਦਾ ਜੀ ਇੱਥੇ।
ਅੱਛਾ ਠੀਕ ਆ, ਹਰ ਸਾਲ ਹੈ।
ਹਾਂਜੀ, ਵੈਸੇ ਮੇਰਾ ਵੀ YouTube ਤੇ ਚੈਨਲ ਹੈਗਾ ਪ੍ਰੀਤ ਵਲੌਗ ਜ਼ੀਰੋ ਸਿਕਸ ਆ।
ਲਓ ਜੀ ਮੁੰਡਿਓ, ਕਰ ਲਿਓ ਫੋਲੋ ਮੁੰਡੇ ਨੂੰ ਵੀ।
ਤੇ ਆਪਾਂ ਲਿੰਕ ਭੇਜ ਦਾਂਗੇ ਤੁਹਾਨੂੰ, ਤੁਸੀਂ ਫੋਲੋ ਕਰ ਲਿਓ ਤੇ ਚੈਨਲ ਇਹਨਾਂ ਦਾ ਸਬਸਕ੍ਰਾਈਬ ਕਰ ਲਿਓ।
ਸਾਰੇ ਇੱਥੇ ਆਓ, ਦਰਸ਼ਨ ਕਰਕੇ ਜਾਓ। ਵੈਸੇ ਬਹੁਤ ਵਧੀਆ ਇੱਥੇ ਲੱਗ- ਸਾਨੂੰ ਲੱਗਾ ਆ ਕੇ, ਤੇ ਅਸੀਂ ਹਰ ਸਾਲ ਆਈਦਾ ਇੱਥੇ ਦਰਸ਼ਨ ਕਰਨਾ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ।
ਵੀਰ ਸਾਨੂੰ ਵੀਰ ਨਾਲ ਵੀ ਬਹੁਤ ਵਧੀਆ ਮਿਲ ਕੇ ਲੱਗਾ, ਬਹੁਤ ਵਧੀਆ ਲੱਗਾ ਸਾਨੂੰ। ਤੇ ਬਹੁਤ ਵਧੀਆ।
ਵਾਹ ਜੀ ਵਾਹ, ਧੰਨਵਾਦ ਜੀ, ਧੰਨਵਾਦ।
ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਵੀਰ ਦੇ ਨੂੰ, ਨਾਲੇ ਫੁੱਲ ਸਪੋਰਟ ਕਰੋ।
ਤੁਸੀਂ ਵੀ ਨਾਲ ਹੀ ਹੋ? ਲੈ ਆਹ ਮੁੰਡਾ ਵੀ ਨਾਲ ਆ ਵੀ। ਕੀ ਨਾਮ ਤੁਹਾਡਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ, ਠੀਕ ਹੈ, ਹਰਪ੍ਰੀਤ ਸਿੰਘ। ਚਲੋ ਜੀ, ਧੰਨਵਾਦ ਵੀਰੇ, ਓਕੇ ਜੀ।
ਠੀਕ ਹੈ ਜੀ, thank you.
ਹੈਂ, ਤੇ ਪਸੀਨਾ ਦੇਖ ਸਕਦੇ ਹੋ ਜੀ ਕਿੰਨਾ ਆ ਰਿਹਾ, ਤੁਰਦਿਆਂ ਦੇ ਸਾਹ ਵੀ ਚੜ੍ਹਦਾ, ਘਬਰਾਹਟ ਹੁੰਦੀ ਆ। ਤੇ ਆਹ ਦੇਖੋ ਜੀ ਇੱਧਰ, ਇੱਧਰ ਭਾਈ ਲੜਾਈ ਨਹੀਂ ਹੋ ਰਹੀ, ਇੱਧਰ ਪ੍ਰਸ਼ਾਦ ਵੰਡੇ ਰਿਹਾ ਜੀ ਬਰਫੀ ਦਾ। ਤੇ ਆਹ ਦੇਖੋ ਸੰਗਤਾਂ ਭੱਜ ਭੱਜ ਪੈਂਦੀਆਂ ਪ੍ਰਸ਼ਾਦ ਨੂੰ ਵੀ ਹੌਲੀ ਲੈ ਲਓ, ਕਿਹੜਾ ਕੁਛ ਹੋਣ ਲੱਗਾ, ਕਦੇ ਕਿਹੜਾ ਕੁਛ ਖਾ ਕੇ ਨਹੀਂ ਦੇਖਿਆ ਤੁਸੀਂ। ਲਓ ਜੀ, ਆਪਾਂ ਤੁਹਾਨੂੰ ਉਹ ਤੱਕ ਲੈ ਕੇ ਚੱਲਦੇ ਹਾਂ ਜੀ, ਤੇ ਆਪਣਾ ਮੋਟਰਸਾਈਕਲ ਉਹ ਖੜਿਆ ਸਾਹਮਣੇ ਪਾਰਕਿੰਗ ਵਿੱਚ, ਤੇ ਹੁਣ ਆਪਾਂ ਇੱਧਰ ਚੱਲਦੇ ਹਾਂ ਜੀ। ਇਹ ਸਾਹਮਣੇ ਆ ਗਏ ਜੀ ਲੰਗਰ ਹਾਲ, ਤੇ ਇੱਧਰ ਵੀ ਬਹੁਤ ਇਕੱਠ ਹੈ ਜੀ। ਸੰਗਤਾਂ ਵੈਸੇ ਬਾਹਰ ਹੀ ਖੜੀਆਂ ਹੋਈਆਂ ਪ੍ਰਸ਼ਾਦਾ ਛਕਣ ਵਾਸਤੇ ਵੀ, ਕਿਸੇ ਨੂੰ ਟਾਈਮ ਹੀ ਨਹੀਂ ਮਿਲਦਾ ਜੀ। ਇੱਥੋਂ ਪਾਣੀ ਫੜਦੇ ਆ ਵੀਰੇ, ਫੜਾਇਓ ਗਲਾ ਇੱਕ ਬੋਤਲ, ਬੋਤਲ ਫੜੋ ਪਾਣੀ, ਪਾਣੀ। ਹਾਂਜੀ, ਲਓ ਜੀ ਪਾਣੀ ਫੜਦੀ ਆਪਾਂ ਮੁੰਡਿਆਂ ਤੋਂ, ਬਹੁਤ ਪਿਆਸ ਲੱਗੀ ਆ। ਲਿਆ ਦਿਓ, ਲਿਆ ਦਿਓ, ਲਿਆ ਦਿਓ ਮੁੰਡਿਓ, ਪਾ- ਪਾਣੀ ਦੇ ਦਿਓ। ਹੈਗਾ ਤਾਂ ਸਮਾਪਤੀ ਆ ਪਾਣੀ ਤਾਂ ਕੁਛ ਤਾਂ ਦੇ ਦਿਓ। ਮੈਂ ਧੰਨਵਾਦ ਜੀ। ਲਓ ਜੀ, ਆਪਾਂ ਕੋਲਡ ਡਰਿੰਕ ਲੈ ਲਿਆ ਬਈ ਉਹਨਾਂ ਤੋਂ, ਤੇ ਫ੍ਰੀ ਸੇਵਾ ਕਰ ਰਹੇ ਨੇ ਮੁੰਡੇ, ਕੋਲਡ ਡਰਿੰਕ, ਪਾਣੀ ਸਭ ਕੁਝ ਮਿਲ ਰਿਹਾ ਜੀ। ਇੱਧਰ ਦੇਖੋ ਜੀ ਸੰਗਤ ਦਾ ਇਕੱਠ ਦੇਖੋ ਤੁਸੀਂ। ਲਓ ਜੀ, ਇੱਧਰ ਲੱਗੇ ਜੀ ਠੰਡੀ ਮਿੱਠੀ ਲੱਸੀ, ਪਿੰਡ ਖੁਦਾਈ ਚੱਕ, ਪ੍ਰੇਰਨਾ ਸਰੋਤ ਬਾਬਾ ਹਰਬੰਸ ਸਿੰਘ ਜੀ। ਤੇ ਸੰਗਤਾਂ ਕਰ ਰਹੀਆਂ ਜੀ ਸੇਵਾ। ਆਹ ਲੱਗਾ ਜੀ ਖੁਦਾਈ ਚੱਕ ਪਿੰਡ ਤੋਂ ਠੰਡੀ ਮਿੱਠੀ ਲੱਸੀ ਦਾ ਲੰਗਰ। ਲਓ ਜੀ, ਲਓ ਜੀ, ਇੱਧਰ ਲੱਗੇ ਹੋਏ ਜੀ ਭਾਈ ਬੈਗ, ਬੀਬੀਆਂ ਭੈਣਾਂ ਨੇ ਸਭ ਦੇ ਲੱਗੇ ਹੋਏ ਭਾਈ ਬੈਗ, ਆਪਣੇ ਵਾਸਤੇ ਕੋਈ ਨਹੀਂ ਹੈਗੀ ਚੀਜ਼। ਲਓ ਜੀ, ਇੱਧਰ ਲੱਗੇ ਹੋਏ ਜੀ ਸੇਲ, ਸੇਲ ਵੀਹ ਰੁਪਏ ਸੇਲ। ਲਓ ਜੀ, ਲੈ ਜਾਓ ਸਮਾਨ, ਲੈ ਜਾਓ ਭਾਈ। ਇੱਧਰ ਤੀਹ ਰੁਪਏ ਸੇਲ, ਵੀਹ ਰੁਪਏ ਸੇਲ। ਇਹ ਕੰਮ ਕਿਹੜੇ ਕੰਮ ਆਈ ਗਿਆ ਭਾਈ।
ਲੋ ਆਹ ਲੱਗਾ ਭਾਈ ਕੁੜੀਆਂ ਬੁੜੀਆਂ ਦਾ ਸਮਾਨ ਭਾਈ, ਆਪਣਾ ਤਾਂ ਕੁਛ ਹੈ ਨਹੀਂ। ਚਲੋ ਜੀ ਇੱਧਰ ਚੱਲਦੇ ਹਾਂ ਹੁਣ। ਇੱਧਰ ਵੀ ਲੱਗੇ ਜੀ ਸੇਲ ਭਾਈ ਵੀਹ ਵੀਹ ਰੁਪਏ। ਚੱਕੋ ਬਾਈ। ਇੱਧਰ ਵੀ ਭਾਈ ਕੱਪ ਆ ਗਏ। ਇੱਧਰ ਹੀ ਭਾਈ ਗੁੱਡੀਆਂ ਬੱਚਿਆਂ ਵਾਸਤੇ। ਇੱਧਰ ਵੀ ਲਾਉਣ ਭਾਈ ਆਈਰਿੰਗ। ਲੈ ਜਾਓ ਭਾਈ ਮਿੱਟ ਕੇ ਮੇਲਾ। ਲਓ ਜੀ ਇੱਧਰ ਲੱਗੇ ਹੋਏ ਜੀ ਭਾਈ ਬੈਗ, ਬੀਬੀਆਂ ਭੈਣਾਂ ਨੇ ਸਭ ਦੇ ਲੱਗੇ ਹੋਏ ਭਾਈ ਬੈਗ। ਆਪਣੇ ਵਾਸਤੇ ਕੋਈ ਨਹੀਂ ਹੈਗੀ ਚੀਜ਼। ਲਓ ਜੀ ਇੱਧਰ ਲੱਗੇ ਹੋਏ ਜੀ ਸੇਲ, ਸੇਲ ਵੀਹ ਰੁਪਏ ਸੇਲ। ਲਓ ਜੀ ਲੈ ਜਾਓ ਸਮਾਨ, ਲੈ ਜਾਓ ਭਾਈ। ਇੱਧਰ ਤੀਹ ਰੁਪਏ ਸੇਲ, ਵੀਹ ਰੁਪਏ ਸੇਲ। ਇਹ ਕੰਮ ਕਿਹੜੇ ਕੰਮ ਆਈ ਗਿਆ। ਲਓ ਆਹ ਲੱਗਾ ਭਾਈ ਕੁੜੀਆਂ ਬੁੜੀਆਂ ਦਾ ਸਮਾਨ ਭਾਈ, ਆਪਣਾ ਤਾਂ ਕੁਛ ਹੈ ਨਹੀਂ। ਚਲੋ ਜੀ ਇੱਧਰ ਚੱਲਦੇ ਹਾਂ ਹੁਣ। ਇੱਧਰ ਵੀ ਲੱਗੇ ਜੀ ਸੇਲ ਭਾਈ ਵੀਹ ਵੀਹ ਰੁਪਏ। ਚੱਕੋ ਬਾਈ। ਇੱਧਰ ਵੀ ਭਾਈ ਕੱਪ ਆ ਗਏ। ਇੱਧਰ ਹੀ ਭਾਈ ਗੁੱਡੀਆਂ ਬੱਚਿਆਂ ਵਾਸਤੇ। ਇੱਧਰ ਵੀ ਲਾਉਣ ਭਾਈ ਆਈਰਿੰਗ। ਲੈ ਜਾਓ ਭਾਈ ਮਿੱਟ ਕੇ ਮੇਲਾ। ਐਤਕੀ ਜਿੰਨੇ ਵੀ ਦੁਕਾਨਾਂ ਨੇ ਨਾ ਸਾਰੀਆਂ ਇੱਧਰ ਲਾ ਦੀਆਂ। ਪਿਛਲੇ ਵਾਰੀ ਨਾ ਉੱਧਰ ਪਰਲੀ ਸਾਈਡ ਸੀ ਤੇ ਐਤਕੀ ਦੁਕਾਨਾਂ ਇਹਨਾਂ ਨੇ ਇੱਕ ਸਾਈਡ ਤੇ ਲਾ ਦੀਆਂ। ਬਹੁਤ ਵਧੀਆ ਕੀਤਾ ਏ। ਤੇ ਆ ਜਾਓ ਤੁਸੀਂ ਵੀ ਆ ਜਾਓ, ਆ ਜਾਓ। ਕਿੱਥੋਂ ਆਏ ਜੀ?
ਅਸੀਂ ਸੁਲਹਾਣੀ ਤੋਂ।
ਸੁਲਹਾਣੀ ਤੋਂ।
ਹਾਂਜੀ।
ਠੀਕ ਠੀਕ, ਵਧੀਆ ਵਧੀਆ।
ਸਤਿ ਸ੍ਰੀ ਅਕਾਲ।
ਹੋ ਗਏ ਦਰਸ਼ਨ?
ਹਾਂਜੀ ਹਾਂਜੀ।
ਚਲੋ ਜੀ ਚਲੋ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ ਆਪਾਂ ਨੂੰ ਵੀਰ ਮਿਲਦੇ ਆ ਜੀ, ਬੜੀ ਸਪੋਰਟ ਕਰਦੇ ਆਪਾਂ ਨੂੰ ਵੀ। ਇੱਧਰ ਭਾਈ ਸਾਰਿਆਂ ਦਾ sikhrider,
ਕਿਹੜਾ ਵੀਰੇ?
sikhrider ਹਾਂਜੀ।
Sikh rider.
ਤੇ ਇੱਧਰ ਭਾਈ ਲੱਗ ਜਾਣਗੇ ਦੋ ਕੁ ਦਿਨ। ਵੀਡੀਓ ਹੈਗੀ ਆ ਤਿੰਨ ਘੰਟੇ ਦੀ ਬਣ ਗਈ ਵੀਡੀਓ। ਹਾਂਜੀ ਹਾਂਜੀ। ਉਹ ਸਾਰੇ ਘਰ। ਲੋ ਜੀ, ਇੱਧਰ ਘਰ ਵਾਸਤੇ ਇਹ ਆ ਗਿਆ ਜੀ ਹੁਣ ਰਸੋਈ ਰਸੋਈ ਦਾ ਸਮਾਨ। ਇੱਧਰ ਆ ਗਿਆ ਜੀ ਕੱਪ, ਪਲੇਟਾਂ ਵਗੈਰਾ, ਤੇ ਇੱਥੋਂ ਭਾਈ ਤੁਸੀਂ ਖਰੀਦ ਸਕਦੇ ਹੋ। ਤੇ ਸੰਗਤਾਂ ਲੱਗੀਆਂ ਹੋਈਆਂ ਖਰੀਦਣ, ਤੇ ਬਹੁਤ ਜ਼ਿਆਦਾ ਜੀ ਇਕੱਠ ਇੱਧਰ। ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਜੀ, ਸਾਰਾ ਭਾਈ ਇਕੱਠ ਹੈ ਜੀ ਇੱਥੇ। ਤੇ ਸੰਗਤਾਂ ਦਰਸ਼ਨ ਕਰਕੇ ਤੇ ਇੱਧਰ ਆ ਜਾਂਦੀ ਆ ਸਮਾਨ ਘਰ ਵਾਸਤੇ, ਬੱਚਿਆਂ ਵਾਸਤੇ ਖਰੀਦਣ। ਚਲੋ ਜੀ, ਚੱਲਦੇ ਹਾਂ ਜੀ ਫਿਰ। ਲੋ ਜੀ, ਇੱਧਰ ਘਰ ਵਾਸਤੇ ਜਿਵੇਂ ਆਹ ਟੋਕਰੀਆਂ ਹੋ ਗਈਆਂ ਭਾਈ। ਬਈ ਕਿੰਨੇ ਕਿੰਨੇ ਦੀਆਂ? ਵੀਹ ਵੀਹ ਰੁਪਏ ਹੈ, ਮੈਂ ਕਿਹਾ ਸ਼ਾਇਦ ਦੋ ਸੌ। ਲੋ ਜੀ, ਵੀਹ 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 ਰੁਪਏ ਭਾਈ ਵੀਰਾਂ ਨੇ ਲਾਈਆਂ ਸੇਲ ਇੱਥੇ, ਤੇ ਮੇਲਾ ਲੁੱਟ ਕੇ ਲੈ ਕੇ ਜਾਓ ਭਾਈ, ਸਾਰੇ ਲੱਗੇ ਹੋਏ ਆ। ਹਾਂਜੀ, ਲੋ ਜੀ, ਲੋ ਜੀ, ਮੈਂ ਜੋੜੇ ਲੈ ਕੇ ਆਇਆ ਅੰਦਰੋਂ, ਤੇ ਭਾਈ ਸਾਹਿਬ ਕਹਿੰਦੇ ਆ ਜੋੜੇ ਪਾਲਿਸ਼ ਕਰ ਦਿੰਦੇ ਆ ਤੁਹਾਡੇ, ਤੇ ਸੰਗਤਾਂ ਕਰ ਰਹੀਆਂ ਸੇਵਾ। ਤੇ ਇਹ ਜੀ ਜੋੜਾ ਘਰ ਜੀ, ਤੇ ਉਹ ਸਾਹਮਣੇ ਦਰਵਾਜ਼ਾ ਦਿਖ ਰਿਹਾ, ਉਹਦੇ ਨਾਲ ਹੀ ਬਸ ਦਰਵਾਜ਼ੇ ਦੇ ਖੱਬੇ ਹੱਥ ਹੀ ਹੈ ਜੋੜਾ ਘਰ। ਠੀਕ ਹੈ ਜੀ, ਚਲੋ ਜੋੜੇ ਪਾ ਕੇ ਫਿਰ ਚੱਲਦੇ ਹਾਂ ਜੀ। ਹਾਂਜੀ, ਸੋ ਆਪਾਂ ਦਰਸ਼ਨ ਕਰਕੇ ਆ ਗਏ ਜੀ ਗੁਰੂ ਸਾਹਿਬਾਂ ਦੇ, ਤੇ ਭਾਈ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਜੀ। ਤੇ ਉੱਥੇ ਆਪਾਂ ਤੁਹਾਨੂੰ ਇਤਿਹਾਸ ਦੱਸਿਆ ਨਹੀਂ ਹੈਗਾ ਜੀ, ਤੇ ਆਪਾਂ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਦੇ ਦਿੰਦੇ ਹਾਂ ਜੀ। ਭਾਈ ਬਾਬਾ ਨਾਨਕ ਸਿੰਘ ਜੀ ਦਾ ਜਨਮ ਅੱਠ ਨਵੰਬਰ ਅਠਾਰਾਂ ਸੌ ਸੱਤਰ ਤੇ ਉਹਨਾਂ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਨੂੰ ਪਿੰਡ ਸ਼ੇਰਪੁਰ ਜਗਰਾਉਂ ਵਿਖੇ ਹੋਇਆ ਸੀ। ਤੇ ਉਹਨਾਂ ਦੇ ਤੇ ਉਹਨਾਂ ਉਹਨਾਂ ਨੇ ਇੱਥੇ ਸੱਤਰ ਪਝੱਤਰ ਸਾਲ ਤਪ ਕੀਤਾ, ਤੇ ਹਜ਼ੂਰ ਸਾਹਿਬ ਵੀ ਬਾਬਾ ਨਾਨਕ ਸਿੰਘ ਜੀ ਗਏ ਸੀ, ਉੱਥੇ ਵੀ ਸੰਗਤਾਂ ਨੂੰ ਅੰਮ੍ਰਿਤ ਛਕਾਇਆ। ਤੇ ਇੱਥੇ ਵੀ ਸੰਗਤਾਂ ਜਗਰਾਉਂ ਦੀ, ਇੱਧਰ ਕਲੇਰ ਪਿੰਡ ਹੋ ਗਿਆ, ਮਤਲਬ ਜਗਰਾਉਂ ਦੇ ਜਿੰਨੇ ਵੀ ਨਾਲ ਦੇ ਨਾਲ ਪਿੰਡ ਲੱਗਦੇ ਨੇ ਇੱਧਰ, ਤੇ ਬਾਬਾ ਨਾਨਕ ਸਿੰਘ ਜੀ ਨੇ ਸਾਰੇ ਸੰਗਤਾਂ ਨੂੰ ਦਰਸ਼ਨ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ ਉਹਨਾਂ ਨੂੰ, ਤੇ ਉਹਨਾਂ ਦਾ ਅੰਮ੍ਰਿਤ ਛਕਾ ਕੇ ਗੁਰੂ ਵੱਲ ਬਣਾਇਆ ਸੀ।
ਤੇ ਸੱਤਰ ਪਝੱਤਰ ਸਾਲ ਬਾਬਾ ਨਾਨਕ ਸਿੰਘ ਜੀ ਨੇ ਤਪ ਕੀਤਾ ਤੇ ਉਹਨਾਂ ਦੇ ਜਿਹੜਾ ਅੰਤਮ ਜੀਵਨ ਸੀ, ਜੇ ਤਾਂ ਆਪਾਂ ਗੂਗਲ ਨੂੰ ਪੁੱਛੀਏ ਉਹ ਭੰਬਲ ਭੂਸੇ 'ਚ ਪਾ ਦਿੰਦਾ ਜੀ। ਤੇ ਇੱਥੇ ਵੀ ਦੱਸੇ ਪੁੱਛਿਆ ਮੈਂ ਜਿਹੜੇ ਪੁਰਾਣੇ ਬਜ਼ੁਰਗ ਆ, ਤੇ ਉਹਨਾਂ ਨੇ ਵੀ ਕੁਝ ਦੱਸਿਆ, ਕੁਝ ਦੋ ਤਿੰਨ ਜਣਿਆਂ ਨੇ ਦੱਸਿਆ, ਤੇ ਕੁਝ ਨੇ ਸੱਤਰ ਦਿੱਤਾ, ਕਈ ਨੇ ਅੱਸੀ ਸਾਲ ਕੇ, ਕਈ ਨੇ ਨੱਬੇ ਸਾਲ ਵੀ ਕਿਹਾ। ਤੇ ਜਦੋਂ ਉੱਨੀ ਸੌ ਤਰਤਾਲੀ ਵਿੱਚ ਬਾਬਾ ਨੰਦ ਸਿੰਘ ਜੀ ਤੇ ਅਕਾਲ ਚਲਾਣਾ ਕਰ ਗਏ ਸਨ, ਤੇ ਉਹਨਾਂ ਨੇ ਸੱਤਰ ਪਝੱਤਰ ਸਾਲ ਇੱਥੇ ਤਪ ਕੀਤਾ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਤੇ ਗੁਰੂ ਚਰਨੀ ਲਾਇਆ। ਤੇ ਉਹਨਾਂ ਨੇ ਕਦੇ ਵੀ ਇਹ ਨਹੀਂ ਕਿਹਾ ਸੀ ਵੀ ਮੈਂ ਵੀ ਸੰਤ ਵੱਡਾ ਸੰਤ ਹਾਂ ਜਾਂ ਕੁਛ ਵੀ ਹੈ। ਉਹਨਾਂ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਉਹਨਾਂ ਦੀ ਬਾਣੀ ਪੜ੍ਹੋ ਤੇ ਉਹਨਾਂ ਨੂੰ ਚੇਤੇ ਕਰੋ। ਤੇ ਕਦੇ ਵੀ ਆਪਣੇ ਉਹਨਾਂ ਨੇ ਮੱਥਾ ਨਹੀਂ ਟਿਕਾਇਆ ਸੀ। ਜੇ ਕੋਈ ਸੰਗਤ ਆਉਂਦੀ ਸੀ ਜਾਂ ਬੀਬੀ ਭੈਣ ਕੋਈ ਆਉਂਦੀ ਸੀ, ਆਪਣਾ ਪਾਸਾ ਵੱਟ ਲੈਂਦੇ ਹੁੰਦੇ ਸੀ। ਤੇ ਉਹ ਉਹਨਾਂ ਦਾ ਸੀ ਕਿਰਦਾਰ ਸੀ ਕਹਿ ਸਕਦੇ ਹਾਂ ਆਪਾਂ। ਤੇ ਅੱਜ ਵੀ ਉਹਨਾਂ ਮਹਾਂਪੁਰਸ਼ਾਂ ਨੂੰ ਯਾਦ ਕਰਕੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਤੇ ਮੋਟਰਸਾਈਕਲ ਦੀ ਪਾਰਕਿੰਗ ਤੋਂ ਤੁਸੀਂ ਵੀ ਅੰਦਾਜ਼ਾ ਲਾ ਸਕਦੇ ਹੋ ਵੀ ਸੰਗਤ ਕਿੰਨੀ ਕੁ ਇੱਥੇ ਆਉਂਦੀ ਹੋਣੀ ਆ। ਤੇ ਬਾਹਰ ਵੀ ਲੱਗੇ ਹੋਏ ਆ ਜੀ ਉੱਧਰ ਗੱਡੀਆਂ ਵਾਲੇ, ਗੱਡੀਆਂ ਪਾਰਕਿੰਗ ਵਾਲੀ, ਤੇ ਇੱਥੋਂ ਲੈ ਕੇ ਉਹ ਪਰਾਂ ਤੱਕ ਹੈ ਜੀ, ਉਹ ਤੋੜ ਤੱਕ ਲੈ ਕੇ। ਤੇ ਇਹ ਸੀ ਜੀ ਆਪਣੇ ਇੱਥੋਂ ਦਾ ਇਤਿਹਾਸ। ਤੇ ਆਪਾਂ ਵੀਡੀਓ ਇੱਥੇ ਹੀ ਬੰਦ ਕਰਦੇ ਹਾਂ। ਤੇ ਇੱਕ ਤੁਹਾਨੂੰ ਆਪਾਂ ਗੱਲ ਵੀ ਦੱਸ ਦਿੰਦੇ ਹਾਂ ਜੀ, ਜਿਹੜਾ ਜੀ ਟੀ ਰੋਡ ਹੈ ਉਹ ਉੱਥੋਂ ਤਿੰਨ ਕਿਲੋਮੀਟਰ ਹੈ ਜੀ ਇੱਥੋਂ, ਤੇ ਤਿੰਨ ਕਿਲੋਮੀਟਰ ਸੰਗਤਾਂ ਉੱਥੋਂ ਪੈਦਲ ਚੱਲ ਕੇ ਆ ਰਹੀਆਂ ਜੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇੰਨਾ ਇਕੱਠ ਹੈ ਜੀ। ਤੇ ਮੈਂ ਆਪਣਾ ਮੋਟਰਸਾਈਕਲ ਮਸਾਂ ਕੱਢ ਕੇ ਲੈ ਕੇ ਆਇਆ, ਹੋਰਨ ਮਾਰ ਮਾਰ ਕੇ ਇੱਧਰੋਂ ਵੀ ਤਾਂ ਆਪਣਾ ਬਾਈਕ ਲੈ ਕਢਾ ਲੈ ਕੇ ਆਇਆ ਜੀ। ਤੇ ਇੱਧਰੋਂ ਵੀ ਤੁਸੀਂ ਜਾ ਸਕਦੇ ਹੋ, ਦੋ ਕਿਲੋਮੀਟਰ ਇੱਧਰ ਇਕੱਠ ਹੈ ਜੀ ਤੇ ਦੋ ਕਿਲੋਮੀਟਰ ਇੱਧਰੋਂ ਇਕੱਠ ਹੈ ਜੀ। ਬਹੁਤ ਸੰਗਤ ਆਈ ਹੋਈ ਹੈ ਜੀ ਦਰਸ਼ਨਾਂ ਵਾਸਤੇ। ਤੇ ਅੱਜ ਹੈਗੀ ਜੀ ਸਤਾਈ ਤਰੀਕ ਹੈ, ਕੱਲ੍ਹ ਨੂੰ ਅਠਾਈ ਤਰੀਕ ਹੈ ਜੀ, ਕੱਲ੍ਹ ਨੂੰ ਹੈਗਾ ਜੀ ਲਾਸਟ ਦਿਨ। ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਆਪਾਂ ਕੱਲ੍ਹ ਵੀ ਆ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਜੀ ਬੰਦ। ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਨੂੰ ਫੋਲੋ ਵੀ ਕਰ ਲਿਓ ਇੰਸਟਾਗ੍ਰਾਮ ਤੇ ਫੇਸਬੁੱਕ ਤੇ, ਆਪਣਾ ਇਹੀ ਨਾਮ ਤੇ ਪੇਜ ਹੈ ਜੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।